ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਛੰਨਾ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਬਰਨਾਲੇ ਦੇ ਪਿੰਡ ਆ। ਅੱਜ ਤੁਹਾਨੂੰ ਕੱਟੀਆਂ ਦਾ ਮੰਡੀ ਵਾਲਾ ਕੰਮ ਦਿਖਾ ਦਿਆਂਗੇ ਜੀ। ਇੱਕ ਤਰ੍ਹਾਂ ਦੀ ਮੰਡੀ ਆ, ਬਾਈ ਕੋਲ ਸੱਤ ਨਗ ਕੱਟੀਆਂ ਦੇ ਵਿਕਾਊ ਹੈਗੇ, ਵਿੱਚ ਨੀਲੀ ਰਾਵੀ ਵੀ ਆ, ਕੁਛ ਮੋਹਰਾ ਦੀਆਂ ਚੰਗੇ ਰਿਕਾਰਡ ਵਾਲੀਆਂ, ਤੇ ਸਾਰੀਆਂ ਕੱਟੀਆਂ ਤੁਹਾਨੂੰ ਚਾਰ ਹੀ ਥਣ ਮਿਲਣਗੇ। ਕਿਸੇ ਵੀ ਕੱਟੀ ਦੇ ਕੋਈ ਫੋਟ ਛਾਂਗ ਤੁਹਾਨੂੰ ਨਹੀਂ ਮਿਲਣੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਠਾਕ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਪਿੰਡ ਆਪਣਾ ਜੀ?
ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਤੇ ਨੇੜੇ ਆਪਣੇ ਕਿਹੜੇ ਪਿੰਡ ਆ ਵੀਰੇ?
ਪਿੰਡ ਆਪਣੇ ਧੌਲਾ ਆ ਗਿਆ ਜੀ, ਹੰਡਾਇਆ ਆ ਗਿਆ, ਧਨੌਲਾ ਆ ਗਿਆ ਜੀ, ਵਿਚਾਲੇ ਆਪਣੇ ਤਿੰਨ ਤਿੰਨ ਕਿਲੋਮੀਟਰ ਦੀ ਬਾਟ ਹੈ ਹਰ ਪਾਸੇ।
ਅੱਛਾ, ਵਿਚਾਲੇ ਜੇ ਪਿੰਡ ਆ ਗਿਆ ਉਹ। ਤੇ ਵਪਾਰ ਦੇ ਕੰਮ ਆ ਬਾਈ ਆਪਣਾ?
ਹਾਂਜੀ, ਵਪਾਰ ਦੇ।
ਤੇ ਫਿਰ ਬੱਚੇ ਕਿੱਥੋਂ ਖਰੀਦਦਾਰੀ ਕਰਦੇ ਹੋ?
ਹੁਣ ਆਪਣੇ ਪਿੰਡਾਂ 'ਚ ਵੀ ਚੰਗੀਆਂ ਮੈਸਾਂ ਖਰੀਦਦੇ ਜੀ।
ਓਕੇ,
ਹਾਂਜੀ, ਕਿਵੇਂ ਬਾਹਰੋਂ ਕੋਈ ਚੰਗੀ ਮੈਂਸ ਤਾਂ ਮਿਲ ਜੇ ਉੱਥੋਂ ਵੀ ਲੈ ਲੈਣਾ, ਕੋਈ ਹਰਿਆਣੇ ਕੋਲ ਆਪਣੇ ਵਧੀਆ ਮਿਲ ਜੇ।
ਇਹ ਕੱਟੀਆਂ ਨੇ ਕਿ ਮੱਝਾਂ ਦਾ ਵੀ ਆਪਣਾ ਵਪਾਰ?
ਮੱਝਾਂ ਦਾ ਵੀ ਗਾਈਂ ਦਾ ਖੜੀ ਜੇ, ਆਪਾਂ ਤਿਆਰ ਕਰਕੇ ਵੇਚਾਂਗੇ, ਸਾਰੀ ਗਾਈਆਂ ਖੜੀ ਜੀ।
ਗਾਈਆਂ ਵੀ ਬਾਈ ਕੋਲੇ ਖੜੀਆਂ, ਜੇ ਕਿਸੇ ਨੂੰ ਵੀ ਲੋੜ ਹੋਈ ਨੰਬਰ ਬਾਈ ਦਾ ਔਨ ਸਕਰੀਨ ਸੰਪਰਕ ਕਰ ਲਿਓ।
ਹਾਂਜੀ
ਛੋਟੇ ਭਾਅ ਦੀਆਂ ਗਾਈਆਂ ਤੇ ਵਧੀਆ ਦੁੱਧ ਵਾਲੀਆਂ ਹਨਾ।
ਹਾਂਜੀ, ਤੋਕੜ ਮੈਸਾਂ ਮਿਲਦੀਆਂ ਆਪਣੇ ਕੋਲ ਜੀ।
ਓਕੇ, ਮੱਝਾਂ ਵੀ ਮਿਲਦੀਆਂ।
ਹਾਂਜੀ, ਤੋਕੜ।
ਤੇ ਅੱਜ ਫਿਰ ਸੱਤ ਨਗ ਦਿਖਾ ਦੇਣੇ ਤੇ ਕੁਛ ਮੋਹਰਾ ਦੇ ਵਿੱਚ ਆ ਤੇ ਦੋ ਨੀਲੀ ਰਾਵੀ ਦੇ ਟੱਚ ਦੇ ਵਿੱਚ।
ਹਾਂ, ਛੱਤ ਦਿਖਾ ਦਈਏ ਜੀ। ਹਾਂਜੀ ਹਾਂਜੀ ਹਾਂਜੀ, ਕੱਟੇ ਸਾਰੇ ਚੰਗੇ, ਝੋਲੀ ਝਾਲੀ ਕਿ ਮੈਂ ਕੱਟੀਆਂ ਦੇਖੋ ਸਾਰੇ ਚੰਗੀਆਂ ਜੀ।
ਓਕੇ, ਹੂੰ, ਓਕੇ ਜੀ।
ਆ ਦੇਖੋ, ਆ ਦੇਖ ਝੋਲੀ ਝਾਲੀ।
ਆ ਦੇਖੋ ਜੀ, ਆਪਾਂ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਹੇ ਹਾਂ। ਚਾਰੇ ਥਣ। ਕਿੰਨੇ ਚਿਰ ਨੂੰ ਬਾਈ ਟੀਕਾ ਲੈਣ ਵਾਲੀ ਹੋ ਜੀ?
ਇਹ ਕੱਟੀ ਅੱਜ ਵੀਹ ਮਹੀਨੇ ਦੀ ਹੋ ਗਈ ਜੀ।
ਓਕੇ, ਖੋਲੋ ਇਹਦਾ ਤੋਰਾ ਕਰਾ ਕੇ ਚੈੱਕ।
ਹਾਂਜੀ,
ਤੇ ਮੇਰੇ ਹਿਸਾਬ ਨਾਲ ਛੇ ਮਹੀਨੇ ਲਾਉਂਦੀ ਨਹੀਂ ਹਨਾ ਜੀ, ਦੋ ਮਹੀਨੇ ਮਸਾਂ ਲਊ, ਵੱਡੇ ਟਾਇਰ।
ਮੇਰੇ ਹਿਸਾਬ ਚ ਦੋ ਕੁ ਮਹੀਨੇ ਠੀਕ ਆ ਭਰਾ ਜੀ। ਹਾਂ, ਸੀਲ ਠੰਡੀ ਭਲਾ ਇੱਥੇ ਖੜਾ ਲਓ ਵਿਚਾਲੇ, ਕੋਈ ਚੱਕਰ ਹੀ ਨਹੀਂ। ਇਹ ਗੱਲ ਇਹੀ ਗੱਲ ਨਹੀਂ, ਗੱਲ ਕਹਿੰਦੇ ਭੱਜਣ ਵਾਲੀ ਕੋਈ।
ਹੂੰ, ਬਾਕੀ ਦੀ ਗੱਲ ਜਿਹੜੇ ਇਹਦੇ ਹੱਡ ਪੈਰ ਆ, ਬਹੁਤ ਖੁੱਲੇ ਹੱਡਾਂ ਪੈਰਾਂ ਦੀ ਆ ਗਈ।
ਹਾਂ,
ਆਹ ਦੇਖੋ ਜੀ, ਤੇ ਝੋਲੀ ਕੰਨੂ ਬੇਫਿਕਰ ਹੋ ਕੇ ਮੰਗਾ ਲਿਓ, ਕੱਦ ਇਹਦਾ ਚੰਗਾ ਜੀ, ਠੀਕ ਆ।
ਲੈ ਦੇਖ ਕੱਟ ਲੈ, ਆ ਦੇਖ ਲੈ ਲੈ, ਆ ਦੇਖ, ਆ ਦੇਖ ਝੋਲੀ ਲੁੱਗ ਦੇਖੋ ਜੀ, ਲੈ ਕਹਿੰਦਾ ਦੇਖ।
ਤੇ ਜਿਹੜਾ ਪਟਾ ਪੁਟਾ ਬਣੀ ਜਾਂਦਾ ਹਨਾ ਹੁਣੀ। ਹੂੰ, ਓਕੇ ਜੀ, ਲੈ ਚਲੋ ਮਾੜੀ ਲੰਮੀ ਹੋਰ ਇਧਰ ਉੱਤੋਂ ਦੀ ਮੋੜ ਲਿਓ।
ਆ
ਤੇ ਪੂਰੀ ਸੀਲ, ਤੇ ਬਾਕੀ ਦੀ ਗੱਲ ਮੋਹਰਾ ਦੇ ਵਿੱਚ ਹੀ ਪੈਂਦੀ ਆ, ਤੇ ਦੁੱਧ ਇਹਨੇ ਚੰਗਾ ਲਾਉਣਾ ਜਿੱਦੇ ਤਿਆਰ ਹੋ ਗਈ ਹਨਾ।
ਹਾਂਜੀ,
ਆਹ ਦੇਖੋ ਜੀ, ਪਹਿਲੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਹੇ ਆ, ਚੰਗੇ ਸਾਈਜ਼ ਦੀ ਆ। ਮੁੱਲ ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊ ਜੀ। ਬਾਈ ਕਰਾਂਗੇ ਸੰਪਰਕ। ਕੱਟੀ ਤੇਰੀ ਵੀਰੇ ਪੂਰੀ ਚੰਗੀ ਆ। ਮੁੱਲ ਇਹਦਾ ਕੀ ਆ ਗਿਆ? ਕੱਲੀ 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 ਦਾ, ਤੇ ਜੇ ਕਿਸੇ ਨੇ ਇਕੱਠਾ ਲਾਟ ਲੈਣਾ ਹੋਵੇ ਉਸ ਹਿਸਾਬ ਨਾਲ।
ਇਹ ਪੈਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ। ਉਹ ਮੈਂ ਗੱਲ ਹੈ, ਪੈਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ ਬਾਈ ਜੀ, ਮਾਨਤਾਨ ਕਰ ਦਾਂਗੇ।
ਓਕੇ ਓਕੇ, ਝੋਲੀ ਫੇਰ ਦਿਖਾ ਦਈਏ।
ਹਾਂਜੀ, ਕਿਵੇਂ ਮਰਜ਼ੀ ਲੈ।
ਪੈਂਤੀ ਹਜ਼ਾਰ ਦੇ ਵਿੱਚ ਕੱਟੀ ਵੀ ਇੱਕ ਚੀਜ਼ ਆ ਜੀ।
ਆ ਦੇਖੋ ਲੈ ਕੱਟੀ ਦੇਖ, ਲੈ ਲੈ ਲੈ, ਇਹ ਬੜਾ ਜਵਾਕ ਬੈਠਾ ਰੇ ਕੱਟੀ ਥੱਲੇ।
ਹੂੰ, ਓਕੇ, ਇਹਨੇ ਫਿਰ ਕਰ ਓਕੇ ਪੈਂਤੀ ਹਜ਼ਾਰ ਚ ਮਾਨਤਾਨ ਹੋ ਜੂ।
ਆ ਜੀ ਆ ਦੇਖ ਲੈ, ਕਰਾਂਗੇ ਜੀ, ਖੁਸ਼ ਹੋ ਕੇ ਕਰਾਂਗੇ।
ਤੇ ਹੁਣ ਵੀਰੇ ਇੱਧਰ ਜਿਹੜੀ ਕੱਟੀ ਹੈਗੀ
ਇਹ ਕੱਟੀ ਹੈ ਐਮ ਉਨੱਤੀ ਦੀ।
ਇਹਦੀ ਜਿਹੜੀ ਦਿੱਖ ਆ ਹਨਾ, ਲੱਗਦੀ ਆ ਵੀ ਹੈਗੀ ਆ।
ਹਾਂਜੀ, ਸੋਲਾਂ ਮਹੀਨੇ ਕੱਟੀ ਵੀਰੇ,
ਤੇ ਵੀਰੇ ਕਿੰਨੇ ਮਹੀਨਿਆਂ ਦੀ ਹੈਗੀ? ਇੱਕ ਗੱਲ ਹੋਰ ਰਹਿ ਗਈ ਵੀਰੇ, ਸਾਰੀਆਂ ਖੀਰੀਆਂ ਹੀ ਮੂੰਹੋਂ ਹੈ?
ਸਾਰੇ ਖੀਰੇ, ਕੋਈ ਕੱਟੀ ਦੁੱਗੀ ਨਹੀਂ ਹੋਊਗੀ।
ਓਕੇ, ਤੇ ਕਿੰਨੇ ਮਹੀਨਿਆਂ ਦੀ ਉਮਰ ਹੈ ਇਹਦੀ?
ਸੋਲਾਂ ਮਹੀਨੇ ਵੀਰੇ।
ਸੋਲਾਂ ਮਹੀਨਿਆਂ ਦੀ। ਤੇ ਵੀਰੇ ਕੀ ਮਾਂ ਦਾ ਰਿਕਾਰਡ ਤਾਂ ਆਪਾਂ ਕੋਈ ਦੱਸਣਾ ਹੀ ਨਹੀਂ ਹਨਾ?
ਵੀਰੇ ਆਪਾਂ ਦੱਸਣੇ ਆਪਣੇ ਏਰੀਏ ਦੀ ਮੈਂਸ ਗਿਆਰਾਂ ਬਾਰਾਂ ਕਿਲੋ ਦੁੱਧ ਦਿੰਦੀ ਆ।
ਓਕੇ, ਉਹਦਾ ਪਤਾ ਹੀ ਆ। ਹਾਂ, ਥਣ ਇਹਦੇ ਵੀ ਦਿਖਾ ਦਈਏ।
ਹਾਂ ਬਸ ਇਹ ਚਾਰ ਆਈ ਲੈ।
ਆ ਦੇਖੋ, ਚਾਰੇ ਮੋਟੇ ਮੋਟੇ ਥਣ ਲੱਗਿਆ ਹਨਾ ਯਾਰ।
ਹਾਂਜੀ ਪੂਰੇ ਵੀਰੇ ਥਾਣੇ ਬਰੀਕੀ ਦੇਖੋ ਪਿੰਡੇ ਦੇ।
ਹੂੰ, ਇਹਦੀ ਵੀ ਤੋਰਾ ਕਰਾ ਦਈਏ ਚੈੱਕ, ਖੋਲੋ ਜੀ। ਬਾਕੀ ਦਾ ਅੰਗ ਪੈਰ ਸਾਰੇ ਪ੍ਰੋਪਰ ਹਨਾ, ਕੋਈ
ਹਾਂਜੀ, ਕੋਈ ਕੱਟੀ ਦਾ ਜਰਾ ਆਪਣੇ ਕੱਟੀ ਕਿਹੜੀ ਕੋਈ ਹੋਰ ਲੰਗ ਮਾਰਦੀ ਜਾਂ ਫੋਰ ਠਾਂਗ ਆਪਣੇ ਘਰੇ ਭੇਜ ਦੇ ਵਾਪਸ।
ਬਾਕੀ ਕੋਈ ਕਿਸੇ ਦੀ ਛਾਪ ਨਹੀਂ ਲਈ ਵੀ, ਕੋਈ ਕਿਸੇ ਦੇ ਲੱਤ 'ਚ ਨੁਕਸ ਨਹੀਂ।
ਹਾਂ ਹਾਂ,
ਜਿਵੇਂ ਮਰਜ਼ੀ ਤੁਸੀਂ ਆਨਲਾਈਨ ਮੰਗਾ ਸਕਦੇ ਹੋ। ਚੰਗੀਆਂ ਕੱਟੀਆਂ ਗਈਆਂ, ਸੱਤੇ ਦੀਆਂ ਸੱਤੇ ਲੈਣੀਆਂ ਤੁਸੀਂ ਸੱਤੇ ਵੀ ਲੈ ਸਕਦੇ ਆ। ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਮੋੜ ਲਿਆ ਵੀਰੇ, ਚੰਗੀਆਂ ਚ ਆ ਗਈ ਇਹ ਵੀ ਹਨਾ ਵੀਰੇ।
ਸਿਰ ਦੇਖੋ ਕਿੰਨਾ ਚੰਗਾ ਕੱਟੀ ਦੇਖ।
ਜਿੱਦੇ ਕਰਮਾਂ ਇਹਨੇ ਤਿਆਰ ਹੋਣਾ, ਗੱਲਾਂ ਹੋਰ ਹੀ ਹੋਣਗੀਆਂ। ਓਕੇ ਜੀ, ਲੈ ਚਲੋ। ਪੂਰੀ ਚੰਗੀ ਪ੍ਰੋਪਰ ਜਾਤ ਵਾਲੀ ਕੱਟੀ ਹੈ ਇਹ ਵੀ। ਬਾਈ ਇਹਦੇ ਕਿੰਨੇ ਪੈਸੇ ਆ ਗਏ?
ਇਹ ਆਪਾਂ ਛੱਬੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਵੀਹ ਤੇ ਛੇ ਛੱਬੀ ਦੀ।
ਹਾਂਜੀ,
ਓਕੇ, ਆ ਦੇਖੋ ਜੀ। ਤੇ ਸੀਲ ਸਾਊ ਬਹੁਤ ਆ ਯਾਰ ਤੇਰੀਆਂ ਕੱਟੀਆਂ ਸਾਰੀਆਂ।
ਸਾਰੀ ਐ ਨਹੀਂ ਕੱਟੀ ਮਰਜ਼ੀ ਬੈਠੇ ਚੱਕਰੀ।
ਤੇ ਸਿੰਗ ਦੀ ਆਪਾਂ ਸ਼ੋਅ ਕੁਆਲਿਟੀ ਕਹਿ ਸਕਦੇ ਹਾਂ, ਛੱਬੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ।
ਹਾਂਜੀ, ਬਹੁਤ ਚੰਗੀ ਬਰੀਕੀ ਬਹੁਤ ਹੈ ਕੱਟੀ ਦੀ।
ਓਕੇ ਜੀ।
ਹਾਂਜੀ,
ਤੇ ਹੁਣ ਵੀਰੇ ਤੀਜੇ ਨੰਬਰ ਵਾਲੀ ਜਿਹੜੀ, ਇਹ ਵੀ ਸ਼ੋਅ ਕੁਆਲਿਟੀ ਵੀ ਆ ਗਈ।
ਇਹ ਵੀ ਬਹੁਤ ਕੱਟੀ ਚੰਗੇ ਥਾਂ ਥੋਣੇ ਦੇ ਦਿਖਾ ਦੇ ਲਈ।
ਓਕੇ ਜੀ, ਲਿਆਓ ਉਰੇ ਨੂੰ। ਤੇ ਸਿੰਗੀ ਇਹਨੂੰ ਕਹਿੰਦੇ ਆ ਵੀ ਰੁਪਈਆ ਨਹੀਂ ਲੰਘਦਾ ਹਨਾ।
ਹਾਂਜੀ,
ਸੀਲ ਸਾਊ ਬਹੁਤ ਆ ਯਾਰ, ਧੱਕਾ ਮਾਰੇ ਤੋਂ ਵੀ ਹਿਲਦੀਆਂ ਨਹੀਂ ਹਨਾ।
ਬਸ ਲੈ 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 ਅਰੇ
ਆਹ ਦੇਖੋ ਜੀ, ਇਹਦੇ ਵੀ ਥਣ ਦੇਖੋ ਤੁਸੀਂ, ਪੱਟੇ ਗੱਦਾ ਪੜਦੀ ਆਉਂਦੀ ਹੈ ਨਾ।
ਹਾਂ, ਸਿਰ ਸੁਰ ਦੇਖੋ ਜੀ ਕਿੰਨਾ ਚੰਗਾ ਬਰੀਕ ਕਦੇ ਪਿੰਡ ਆ ਜੀ।
ਹੂੰ, ਓਕੇ, ਲਿਆਓ ਜੀ ਇਹਨੂੰ ਵੀ, ਤੋਰਾ ਇਹਦਾ ਵੀ ਕਰਾ ਦਈਏ ਚੈੱਕ। ਚੰਗੀ ਹੈ ਜੀ। ਬਾਕੀ ਵੀਡੀਓ ਜ਼ਰੂਰ ਲੰਮੀ ਹੋਣ ਵਾਲੀ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ। ਕੱਲੀ ਕੱਲੀ ਦੀ ਤੁਹਾਨੂੰ ਰੇਟ ਡਿਟੇਲ ਸਭ ਕੁਝ ਦੱਸੀ ਚੱਲਾਂਗੇ।
ਅਰੇ ਇਹ ਕਿ ਖੁੱਲੀ ਆਈ ਕਰਦੀ ਗੱਲ ਤੂੰ ਬੇੜੇ ਤੁਰੀ ਫਿਰਦੀ ਹੈ ਨਾ।
ਤੇ ਚੰਗ ਓਕੇ ਓਕੇ, ਆਹ ਦੇਖੋ ਜੀ, ਸਿੰਗ ਦੇਖੋ ਤੁਸੀਂ, ਇੱਕ ਨੰਬਰ ਪ੍ਰੋਪਰ ਸਿੰਗ ਕੱਟੀ ਦੇ।
ਹਾਂ, ਹਲੇ ਹਲੇ ਹਲੇ
ਤੇ ਇਹ ਵੀ ਵੀਰੇ ਤਿੰਨ ਕੁ ਮਹੀਨੇ ਮਸਾਂ ਲਊ ਹਨਾ।
ਇਹ ਮੰਨ ਕੇ ਤੁਰ ਪਾ ਵੀਹ ਮਹੀਨੇ ਲਗਭਗ ਹੀ ਇਹ ਹੈ, ਖੀਰੀ ਕੱਟੀ ਹੈ ਵੀ।
ਓਕੇ ਓਕੇ, ਲਿਆਓ ਜੀ ਇਹਨੂੰ ਵੀ, ਤੋਰਾ ਦਾ ਇਹਦੇ। ਤੇ ਵੀਰੇ ਇਹਦਾ ਕੀ ਰੇਟ ਆ ਗਿਆ?
ਇਹ ਆਪਾਂ ਦੇ ਦਾਂਗੇ ਬੱਤੀ ਹਜ਼ਾਰ ਦੀ।
ਤੀਹ ਤੇ ਦੋ ਬੱਤੀ ਦੀ।
ਹਾਂਜੀ
ਓਕੇ ਜੀ। ਤੇ ਚੰਗੀ ਹੈ ਜੀ, ਸਾਰੀਆਂ ਕੱਟੀਆਂ ਬਾਈ ਦੀਆਂ ਚੰਗੀਆਂ ਆਈਆਂ। ਆਹ ਦੇਖੋ, ਤੀਹ ਤੇ ਦੋ ਹਜ਼ਾਰ ਨੂੰ ਤੁਹਾਨੂੰ ਕੱਟੀ ਮਿਲ ਜਾਣੀ ਹੈ ਇਹ। ਤੇ ਥਣ ਇਹਦੇ ਵੀ ਚਾਰ ਹੀ, ਸਾਈਜ਼ ਤਿੰਨਾਂ ਦੇ ਵਧੀਆ। ਤੇ ਹੁਣ ਬਾਈ ਜੀ ਆ ਗਈ ਗੱਲ ਚਾਰ ਨੰਬਰ ਦੀ।
ਹਾਂਜੀ, ਇਹ ਵੀ ਦਿਖਾ ਦਿਓ, ਕੱਟੀ ਬਹੁਤ ਚੰਗੀ ਹੈ ਜੀ।
ਇਹ ਵੀ ਬੜਾ ਪਿਆਰਾ ਬੱਚਾ, ਥਣ ਚਾਰ ਹੀ ਇਹਦੇ ਵੀ, ਝੋਲੀ ਦਿਖਾ ਦਈਏ।
ਇਹ ਦੇਖੋ ਜੀ, ਦੇਖੋ ਜੀ, ਦੇਖੋ ਜੀ, ਹਾਂ ਝੋਲੀ ਦੇ।
ਆਹ ਦੇਖੋ ਜੀ। ਓਕੇ, ਤੇ ਵੀਰੇ ਕਿੰਨੀ ਉਮਰ ਆ ਗਈ ਇਹਦੀ?
ਹਾਂਜੀ, ਇਹਦੀ ਉਮਰ ਹੋਊ ਵੀਰੇ ਤੇਰਾਂ ਚੌਦਾਂ ਮਹੀਨੇ ਦੀ।
ਕਿੰਨੇ ਪੈਸੇ ਇਹਦੇ?
ਇਹ ਕੱਟੀ ਦੇ ਦਾਂਗੇ ਆਪਾਂ ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਦੀ।
ਹਾਂਜੀ
ਓਕੇ, ਤੇ ਹੁਣ ਵੀਰੇ ਪੰਜ ਨੰਬਰ ਕੱਟੀ, ਇਹ ਵੀ ਨੀਲੀ ਰਾਵੀ ਚ ਆ ਗਈ ਹੈ ਨਾ।
ਹਾਂਜੀ, ਇਹ ਕੱਟੀ ਬਹੁਤ ਚੰਗੀ ਝੋਲੀ ਇਹਦੀ ਦੇਖੋ ਜੀ। ਹਾਂਜੀ, ਅਰੇ ਥਾਂ ਤੋਂ ਕਿੰਨਾ ਚੰਗਾ ਤੇ ਕੱਟੀ ਦਾ।
ਹੂੰ, ਚੱਲ ਇਹ ਕਿੰਨੇ ਪੈਸੇ ਲਾਵਾਂ ਬਾਈ?
ਇਹ ਕੱਟੀ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ। ਇਹਦੇ ਪਹਿਲਾਂ ਇਹਦਾ ਕਿੰਨਾ ਰੇਟ ਦੱਸਿਆ ਸੀ ਇਹਦਾ?
ਇਹ ਆਪਾਂ ਸਤਾਰਾਂ ਹਜ਼ਾਰ ਆ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ।
ਹਾਂ, ਸਤਾਰਾਂ ਹਜ਼ਾਰ ਦੀ ਦਾ ਕੱਟੀ।
ਇਹਦਾ ਇਹ ਸਤਾਰਾਂ ਹਜ਼ਾਰ ਦੀ।
ਹਾਂ, ਸਤਾਰਾਂ ਹਜ਼ਾਰ।
ਤੇ ਹੁਣ ਵੀਰੇ ਇੱਧਰ ਆ ਜਾਓ, ਇਹ ਬੱਚਾ।
ਹਾਂਜੀ, ਇਹ ਕੱਟੀ ਬਹੁਤ ਚੰਗੀ ਮੈਂ ਦੀ।
ਓਕੇ, ਥਣ ਦਿਖਾਇਓ ਉਹਦੇ ਵੀ।
ਇਹ ਥਣ ਚਾਰ ਜੀ।
ਬੱਚੇ ਬਾਈ ਤੂੰ ਭਾਲ ਕੇ ਬਹੁਤ ਸੋਹਣੇ ਲਿਆਇਆ ਹਨਾ।
ਹਾਂਜੀ, ਦੇਖ ਦੇਖ,
ਆਹ ਦੇਖੋ ਚਾਰੇ ਥਣ। ਕਿੰਨੀ ਉਮਰ ਆ ਗਈ ਬਾਈ ਇਹਦੀ?
ਇਹਦੀ ਮਿਲਾ ਹੋ ਗਿਆਰਾਂ ਬਾਰਾਂ ਮਹੀਨੇ ਦੀ।
ਗਿਆਰਾਂ। ਤੇ ਇਹਦੇ ਬਾਈ ਕਿੰਨੇ ਜਾਇਜ਼ ਪੈਸੇ?
ਇਹ ਸੋਲਾਂ ਹਜ਼ਾਰ ਦੀ ਦੇਵਾਂ ਵੀਰੇ।
ਜਾਇਜ਼ ਪੈਸੇ ਯਾਰ ਤੇਰੇ। ਤੇ ਨੀਲੀ ਰਾਵੀ
ਹਾਂ, ਇਹ ਕੱਟੀ ਦੇ ਥਣ ਦੇਖੋ ਬਹੁਤ ਚੰਗੇ, ਝੋਲੀ ਦੇਖੋ ਜੀ, ਅਗਲਾ ਕਹਿਣਾ ਗੱਬਣਾ ਨਹੀਂ ਝੋਲੀ ਦੇਖ ਦੇਖ ਆ ਦੇਖੋ ਗੱਬਣਾ ਦਾ ਝੋਲੀ ਦੇਖ।
ਆਹ ਦੇਖੋ, ਨਿਸ਼ਾਨੀਆਂ ਸਾਰੀਆਂ ਹੈਗੀਆਂ ਤੇ ਹਨਾ। ਓਕੇ ਓਕੇ, ਤੇ ਬਾਈ ਜੀ ਇਹਨੂੰ ਖੋਲਿਓ ਮਾੜੀ ਜੀ।
ਹਾਂਜੀ,
ਇਹਦਾ ਕੀ ਰੇਟ ਆ ਗਿਆ ਬਾਈ?
ਇਹ ਰੇਟ ਦੇ ਦਾਂਗੇ ਆਪਾਂ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਦੀ ਜਾਇਜ਼ ਰੇਟ ਆ।
ਹਾਂਜੀ,
ਬਾਕੀ ਨੀਲੀ ਰਾਵੀ ਦੇ ਚ ਹੀ ਪੈਂਦੀ ਹੈਗੀ, ਸਾਰੀਆਂ ਇਹਦੇ ਡੱਬ ਡੁੱਬ ਸਾਰੇ ਆ।
ਹਾਂਜੀ, ਡੱਬ ਡੁੱਬ ਝੋਲੀ ਸਾਰੇ ਆ ਜੀ।
ਬਾਕੀ ਦੀ ਗੱਲ ਚੰਗੀ ਹੈ ਜੀ, ਫੇਸ ਕੁਆਲਿਟੀ ਚੰਗੀ ਆ ਤੇ ਜਿਹੜੀ ਇਹਦੀ ਬਣਤਰ ਆ ਚੰਗੀ ਆ। ਕਿੰਨੇ ਮਹੀਨਿਆਂ ਦੀ ਆ ਗਈ ਬਾਈ ਇਹ?
ਇਹ ਤੇਰਾਂ ਕੁ ਮਹੀਨੇ ਦੇ ਵੀਰੇ।
ਤੇਰਾਂ ਮਹੀਨਿਆਂ ਦੀ।
ਹਾਂ ਹਾਂਜੀ ਹਾਂਜੀ ਹਾਂਜੀ, ਦੇਖੋ ਜੀ,
ਲਾਸਟ ਤੇ ਤੇ ਆਪਾਂ ਸੱਤਵੇਂ ਨੰਬਰ ਵਾਲੀ ਕੱਟੀ ਦਿਖਾ ਰਹੇ ਹਾਂ ਹਨਾ। ਨੰਬਰ ਦੱਸੀ ਚੱਲਿਓ ਬਾਈ ਨੂੰ ਤੇ ਫੋਨ ਲਾਈ ਚੱਲਿਓ, ਠੀਕ ਹੈ ਜੀ। ਤੇ ਵੀਰੇ ਇਹਦਾ ਕੀ ਰੇਟ ਦੱਸਿਆ ਸੀ?
ਇਹ ਦੇ ਦਾਂਗੇ ਪੱਚੀ ਹਜ਼ਾਰ ਦੀ ਦੇ ਦਾਂਗੇ ਜੀ।
ਓਕੇ, ਤੇ ਮਾਨਤਾਨ ਹੋ ਜੂ ਮੌਕੇ ਤੇ?
ਮਾਲ ਮਾਨਦਾਨ ਕਰ ਦਾਂਗੇ ਜੀ।
ਓਕੇ, ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਕੱਟੀ ਮਿਲਣੀ ਆ। ਸਾਰੀਆਂ ਕੱਟੀਆਂ ਇੱਕ ਤੋਂ ਇੱਕ ਵੱਧ ਕੇ ਆ ਜੀ। ਜਰੂਰ ਬਾਈ, ਓਕੇ, ਤੇ ਜਰੂਰ ਬਾਈ ਨਾਲ ਕਰਿਓ ਸੰਪਰਕ।
ਮਾਨਦਾਨ ਰੇਕ ਦਾ ਕਰਾਇਆ ਵੱਡੇ ਭਾਈ ਕਿਹੜਾ ਆਊਗਾ। ਹਾਂਜੀ,
ਨੰਬਰ ਬੋਲ ਦਿਓ ਜੀ ਫਿਰ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਅਠਾਰਾਂ ਜੀ।
ਪਿੰਡ ਆਪਣਾ ਜੀ ਤੇ ਤਹਿਸੀਲ ਵੀ ਬਰਨਾਲਾ।
ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ। ਬਰਨਾਲਾ ਜੀ।
ਓਕੇ, ਸਾਰੇ ਨਗ ਚੰਗੇ ਆ। ਜੇ ਤੁਸੀਂ ਕੱਲਾ ਕੱਲਾ ਖਰੀਦਣਾ ਉਹ ਤੁਸੀਂ ਬਾਈ ਨਾਲ ਸੰਪਰਕ ਕਰਨਾ। ਜੇ ਤੁਸੀਂ ਸਾਰੇ ਇਕੱਠੇ ਲੈਣੇ ਆ ਤੁਹਾਨੂੰ ਬਹੁਤ ਭਾਅ ਨਾਲ ਕੱਟੀਆਂ ਮਿਲ ਜਾਣਗੀਆਂ। ਇੱਕ ਤਰ੍ਹਾਂ ਦਾ ਜੇ ਤੁਸੀਂ ਬਾਈ ਕੋਲੇ ਆਏ ਨਾ, ਤੁਹਾਨੂੰ ਕੱਟੀ ਕੋਈ ਨਾ ਕੋਈ ਦੇ ਕੇ ਤੋਰੂਗਾ। ਐ ਨਹੀਂ ਗੱਲ ਹੈਗੀ, ਮੇਲੇ ਵਾਲਾ ਕੰਮ ਆ ਹਨਾ ਬਾਈ।
ਹਾਂਜੀ ਹਾਂਜੀ,
ਤੇ ਕੋਈ ਐ ਨਹੀਂ ਗੱਲ ਹੈਗੀ ਵੀ ਤੁਹਾਡਾ ਕੋਈ ਖਾਲੀ ਜਾਓਗੇ ਜਾਂ ਤੁਹਾਡਾ ਕੋਈ ਆਲਾ ਜਾਊ ਕੰਮ। ਆਹ ਦੇਖੋ ਜੀ, ਬਾਕੀ ਤਾਂ ਸੱਤ ਕੱਟੀਆਂ ਹੀ ਸੱਤੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਟਾਈਮ ਵੀਡੀਓ ਦੇਖਣ ਲਈ।
ਇੰਨਾ ਕੁ ਨਹੀਂ ਮਾਰਦੇ, ਕੋਈ ਤਿਆਰ ਕਰ ਲਾਂਗੇ।
ਆਹ ਦੇਖੋ ਜੀ, ਇੱਕ ਆਹ ਬੈਠ ਖੜੀ ਹੈ ਬਾਈ।
ਹਾਂਜੀ, ਆਪਾਂ ਤਿਆਰ ਦੁੱਧ ਤਿਆਰ ਨੇ ਗਿਆਰਾਂ ਦਸ ਕਿਲੋ, ਥੱਲੇ ਗਿਆਰਾਂ ਕਿਲੋ ਇਹ ਤਿਆਰ ਹੋ ਗਿਆ ਤੇ ਆਪਾਂ ਵੇਚ ਦਾਂਗੇ।
ਓਕੇ, ਆਹ ਦੇਖੋ ਜੀ, ਇਹ ਤੁਹਾਨੂੰ ਦਿਖਾ ਰਹੇ ਆ ਇੱਕ ਕੈਮਰਾ ਮਾਰ ਕੇ, ਤੁਸੀਂ ਤਸੱਲੀ ਆਪਦੀ ਆਪ ਕਰਿਓ ਆ ਕੇ।
ਲਾ ਦੁੱਧ ਤਿਆਰ ਨੇ, ਵੀਡੀਓ ਪਾਵਾਂਗੇ।
ਦੋ ਵੈੜਾਂ, ਤੋਕੜ ਗੱਭਣ ਮੱਝ ਵੀ ਬਾਈ ਕੋਲੇ ਖੜੀ ਹੈ।
ਹਾਂ, ਮੈਂ ਚੈੱਕ ਕਰਾਉਣੀ ਤੋਕੜ ਗੱਭਾਂ ਫੇਰ ਵੇਚਾਂਗੇ।
ਜਰੂਰ ਬਾਈ ਨਾਲ ਕਰਿਓ ਸੰਪਰਕ ਤੇ ਨੰਬਰ ਬਾਈ ਦਾ ਔਨ ਸਕਰੀਨ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।